ਸੁਰ ਕੱਢਣ ਦਾ ਸੁਰ ਇਹ ਹੈ।
ਸਾਲ ਹੋ ਗਏ ਹਨੀ ਤੇਰੇ ਮੇਰੇ ਪਿਆਰ ਨੂੰ, ਹੁਣ ਇੱਕ ਪਾਸਾ ਕਰਨਾ ਪੈਣਾ ਹੈ ਤੇਰੇ ਯਾਰ ਨੂੰ। ਮੂਹਰੇ ਕਿੱਦਾਂ ਲੱਗਿਆ ਲਾਈ ਨਾਲ ਹੀ ਮੂੰਹ ਲਮਕਾ ਦਿੰਦਾ।
ਉਹ ਮੇਰੀ ਧੁੰਨੀ ਕੰਬਣ ਲੱਗ ਗਈ।
ਹਾਂਜੀ ਤੇ ਬਾਬਿਓ, ਸਵਾਗਤ ਆ ਤੁਹਾਡਾ ਸਾਡੇ ਚੈਨਲ Vlogging With Karan ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵੀਡੀਓ ਵਿੱਚ ਅਸੀਂ ਫਿਲਮ ਵੇਖਣ ਗਏ ਹਾਂ, ਪੂਰਾ ਇੰਜੋਏ ਕੀਤਾ। ਜੇ ਵਧੀਆ ਲੱਗੇ ਤਾਂ ਚੈਨਲ ਨੂੰ Subscribe ਕਰਿਓ, ਵੀਡੀਓ ਨੂੰ ਜ਼ਰੂਰ ਲਾਈਕ ਦਿਓ ਤੇ ਚੈੱਕ ਕਰੋ ਵੀਡੀਓ।
ਉਹ ਭਰਾਵਾ, ਉਹ ਭਰੀ ਹੋਈ ਆ ਸਾਰੀ।
ਉਹ ਐਨ ਖਾਲੀ ਆ ਭਰਾਵਾ।
ਉਹ ਕਿੱਥੇ ਖਾਲੀ ਆ?
ਓਏ ਆ ਗਿਆ ਭੈਣ ਦਾ, ਆ ਜਾ।
ਉਹ ਤੇ ਸਾਰੀ ਤੇ ਭਰੀ ਆ, ਸਾਰੀ ਭਰੀ ਹੋਈ ਆ, ਕਹਿੰਦਾ ਖਾਲੀ ਆ। ਦੱਸ
ਚੱਲ ਆਇਆ ਪ੍ਰਿੰਸ ਝਾਗੋ ਅੱਜ।
ਉਹ ਵੇਖ ਲੈ ਚੱਲੇ ਆ ਉਹ ਕਿੰਨੇ
ਚਾ ਗਾਣਾ ਸੁਣਾ ਦੇ, ਗਾਣਾ ਸੁਣਾ ਦੇ।
ਆਣਾ
ਵਿੱਕੀ ਨੇ ਕਿੰਨੀਆਂ ਕੁ ਫੋਟੋਆਂ ਕਰਾਉਂਗਾ ਮੁੜ ਕੇ।
ਹਾਂ,
ਤੁਸੀਂ
ਕੁਛ ਬੋਲਦੇ ਉਹਦੇ ਭੌਂਕ ਭਾਗੋ।
ਨਹੀਂ, ਬਾਅਦ ਚ ਬਾਅਦ ਚ ਕਰਦੇ ਆ, ਕੋਈ ਨੀ।
ਬਾਅਦ ਚ ਕਦੋਂ ਨੂੰ
ਅੱਜ ਦੇਖੀ ਕਿੱਥੇ
ਕਿਹੜੀ ਫਿਲਮ ਵੇਖ ਕੇ ਚੱਲਾਂ?
ਸੁਪਰਮੈਨ।
ਬਣਾ ਲਈਏ ਵੇ। ਆ ਚੱਕ ਡੋਲੇ ਦਾ ਦੇ ਸੁਪਰਮੈਨ ਦੇ ਡੋਲੇ ਦਿਖਾ ਦੇ। ਕੋਈ ਏਡਾ ਤਾਂ ਨਹੀਂ ਉਹ ਰੋਲ ਹੈਗਾ ਉਹਦਾ।
ਅਸੀਂ ਪਹੁੰਚ ਗਏ ਆ ਮੂਵੀ ਵੇਖਣ।
ਥੋੜਾ ਜਿਹਾ ਉੱਚੀ ਵੀ ਬੋਲੋ, ਫੇਰ ਅਗਲਿਆਂ ਨੂੰ ਸੁਣੂਗਾ, ਨਹੀਂ ਤਾਂ ਕਮੈਂਟ 'ਚ ਬਹੁਤ ਪਿਆਰ ਦੇਣੀ।
ਹਾਂ, ਬਾਹਲਾ ਵੀ ਨਾ ਦਿਓ।
ਆ ਵੇਖ, ਇਹਦੀ ਇਹਦੀਆਂ ਕੋਲੀਪਾਂ ਫਸਣੀਆਂ ਹੁਣ। ਏ ਤੇਰੀਆਂ ਤਾਂ ਪੱਕੀਆਂ ਫਸਣੀਆਂ ਪੈਣੀਆਂ।
ਘੰਟਾ ਵੀ ਬੜਾ ਲਾ ਦਿੰਦੀ ਆ ਇਹ ਉੱਤੇ ਪਹੁੰਚਣ ਨੂੰ।
ਉੱਤੇ ਪਹੁੰਚਣ ਨੂੰ ਟਾਈਮ ਲੱਗਦਾ ਹੀ ਹੁੰਦਾ, ਥੱਲੇ ਡਿੱਗਣ ਨੂੰ ਵੀ।
ਆਪੇ ਸਿੱਟ ਦਿੰਦੇ ਤੁਸੀਂ, ਨਾ ਵੀ ਨਹੀਂ ਨਹੀਂ ਵੀ ਡਿੱਗਣਾ ਚਾਹੋਗੇ ਅਗਲੇ ਤਾਂ ਵੀ ਸਿੱਟ ਦਿੰਦੇ।
ਥੱਲੇ ਡਿੱਗ- ਉੱਤੇ ਜਾਣ ਨੂੰ ਟਾਈਮ ਲੱਗਦਾ।
ਉਹ ਸਟੈਪ ਬਾਈ ਸਟੈਪ ਚੜ੍ਹਨਗੇ ਪੌੜੀ ਵੀਰੇ, ਟਾਈਮ ਲੱਗਦਾ।
ਉਹਨਾਂ ਸਟੈਪ ਵੀ ਹਟਾ ਦੇ ਹੁਣ।
ਇਹ ਤੁਹਾਡਾ ਕੋਈ ਉਹ ਨਹੀਂਗਾ, ਟੇਬਲ ਨਹੀਂਗਾ ਜਿਹੜਾ ਮਿੰਟੋ ਮਿੰਟ ਹੀ ਕੱਟਿਆ ਤਾਂ ਬਣਾਤਾ।
ਹੋਰ ਗਿਆ।
ਇਹ ਨੂੰ ਨੂਰ ਤੇ ਕਰ ਕੈਮਰਾ ਯਾਰ, ਨੂਰ ਤੇ ਪਤਾ ਕਿੰਨਾ।
ਹੈਂਡਸਮ ਬੁਆਏ ਦੇਖ ਹੀ ਨਹੀਂ ਦਿਆ ਹਨੇਰੇ 'ਚ।
ਕਾਲਾ ਵਿੱਚ ਤੇ ਜਿਹੜੇ ਕਾਲੇ ਆ ਉਹ ਵਿੱਚ ਚੰਗੇ ਖੜੇ ਹੁੰਦੇ।
ਇਹ ਕਹੀ ਜਾਂਦਾ ਹੁਣ ਆਇਆ, ਹੁਣ ਆਊਗੀ ਤੇਰੇ
ਤੇਰਾ ਕਹਿਣ ਦਾ ਮਤਲਬ ਕੀ ਹੈ? ਤੇਰਾ ਕਹਿਣ ਦਾ ਮਤਲਬ ਕੀ ਹੈ? ਸਾਨੂੰ ਕੀ ਕਾਲੇ ਕਰਨਾ ਚਾਹੁੰਦਾ? ਹਾਂ, ਅਸੀਂ ਹੈਗੇ ਹਾਂ।
ਵਿੱਕੀ ਤੇ ਚਾਹ ਹੁੰਦੇ ਨੂੰ ਦੋ ਸਕਦੇ ਨੇ।
ਵਿੱਚ ਭੌਂਕੋ ਜੋ ਭੌਂਕਣਾ।
ਵੀਰੇ
Please stop it.
ਕੀ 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 ਕੀ
ਠੀਕ ਹੈ।
ਪਲੀਜ਼ ਬੋਲੋ, ਮੈਂ ਕਿਹਾ।
ਕਹਿੰਦਾ ਕਹਿੰਦਾ ਨੂਰੇ ਪਲੀਜ਼ ਸਟਾਪ you.
ਇਹ ਸਟਾਫਿੰਗ
ਅੱਜ ਵੀ ਖਾਤੀ
ਉਹਦੇ ਵੀ ਚੱਕ ਕੇ ਨਹੀਂ ਭੱਜਣਾ ਠੀਕ ਵਾ ਇਥੋਂ।
ਆ ਲੈਣਾ ਨਹੀਂ ਕਰਨੇ।
ਹਾਂ, ਇਹ ਤਾਂ ਸਮਝ ਦਾ ਹੈਗਾ।
ਜਾਵਾਂ ਠੀਕ ਅੱਗੇ ਠੀਕ ਹੈ, ਆਪਾਂ ਮੰਜ਼ਿਲ ਦੇ ਟੀਸੀ ਤੇ ਪਹੁੰਚ ਗਏ, ਪਰ ਇੱਥੇ ਸਕੂਨ ਹੈ ਨਹੀਂ।
ਇਹ ਵੇਖਣਾ ਨਾ ਇਹ ਤੈਨੂੰ ਸੁਪਰਮੈਨ।
ਇਹਦੀ ਫੋਟੋ ਦਿਖਾ ਕੇ ਉਧਰ ਗਈ ਆ ਵਾਲੀ ਫਿਲਮ ਆ।
ਨਹੀਂ, ਮੈਨੂੰ ਨਾ ਬਣਾਈ। ਨਹੀਂ,
ਕੀ ਮੈਨੂੰ ਨਾ
ਮੈਨੂੰ ਨਾ ਬਣਾਈ ਸੁਪਰਮੈਨ, ਮੈਂ ਨਹੀਂ ਬਣਨਾ ਚਾਹੁੰਦਾ ਹੈਗਾ।
ਕੀ ਬਹਾਨਾ ਜਾਣਾ?
ਮੈਂ ਉਹ
ਕੀ ਗੋਲ ਆ ਤੇਰਾ?
ਰਿਤਿਕ ਰੋਸ਼ਨ।
ਕੀ
ਰਿਤਿਕ ਰੋਸ਼ਨ।
ਸਪੈਲਿੰਗ।
ਸਪੈਲਿੰਗ ਵਾਲੇ? ਸਪੈਲਿੰਗ ਸਪੈਲਿੰਗ ਹੋ ਜੇ।
ਉਹ ਨੂਰਾ ਵੀਰ ਬੋਲਦਾ ਕਿਉਂਕਿ ਇਹ ਬਹੁਤ ਚਿਰ ਇੰਗਲਿਸ਼ ਤੋਂ ਮੱਥਾ ਮਾਰ ਰਿਹਾ।
ਨਹੀਂ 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 ਨਹੀਂ, ਨਾਂ ਤਾਂ ਤੂੰ ਸਹੀ ਲੈ ਲਿਆ ਭਾਊ ਦਾ ਉਹ ਦੇ। ਹੁਣ ਉਹ ਸੁਣਾ ਤੂੰ ਬਸ, ਸਪੈਲਿੰਗ ਸੁਣਾ ਦੇ ਬਾਅਦ ਤਾਂ ਤੈਨੂੰ ਮੰਨ ਜੂ। ਉੱਥੇ ਹੀ ਪੜ੍ਹ ਲਾ, ਕਿਤੇ ਲਿਖੇ ਹੋਣੇ ਆ।
H R I T H I K.
ਹਾਂ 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 A B C ਸੁਣਾ ਦਈਏ।
ਰੋਸ਼ਨ ਦੇ ਤੁਹਾਨੂੰ ਪਤਾ ਹੀ।
Uh-oh. ਕਿੱਦਾਂ ਦੀ ਲੱਗੀ?
ਬਹੁਤ ਅੱਛੀ ਫਿਲਮ ਸੀ।
ਸੱਤਾ ਚੋਲਿਆਂ ਦੇ ਸੁਆਹ ਛੇ ਵੇਖ ਕਿਹੜੀ ਆਇਆ?
ਸੁਪਰਮੈਨ।
ਬਕਵਾਸ। ਆਈ ਨਹੀਂ। ਇੱਕ ਦੋ ਤਿੰਨ। ਥੱਲੇ ਨਹੀਂ ਪੈਰ ਲਾਉਣੇ, ਜਿਹੜਾ ਪੈਰ ਥੱਲੇ ਲਾਓ ਦੇਖ ਲਈ। ਉਹ ਮੇਰੀ ਧੁੰਨੀ ਕੰਬਣ ਲੱਗ ਗਈ। ਬਾਦਸ਼ਾਹ ਸਿਰਾ ਹੀ ਕਰਾ ਗਿਆ। ਏ ਏ ਏ ਚੱਪਲ ਨਾ ਥੱਲੇ ਲੱਗੇ। ਮੇਰੇ ਸੱਚੀ ਧੁੰਨੀ ਦੀ ਗੁਦਗੁਦੀ ਹੁੰਦੀ ਆ। ਇਹ ਲੱਗੀ ਚੱਪਲ ਇਹ। ਯਾਰ ਜਿੰਨਾ ਚਿਰ ਮਰਜ਼ੀ ਲਗਾਈ ਦੋ, ਸਾਨੂੰ ਤਾਂ ਕੋਈ ਹੈ ਹੀ ਨਹੀਂ। ਉਹ ਲੱਗ ਗਿਆ।
ਸੋਰ ਕੱਢਣ ਦਾ ਸੋਰ।
ਇਹ ਹੈ ਕੀ ਓਏ?
ਇਹ ਹੈ ਕੀ ਆ?
ਇਹ ਮਿਊਜ਼ਿਕ ਵਾਲੀ ਮਸ਼ੀਨ।
ਇਹਦੀ ਵੀਡੀਓ ਬਣਾ ਲਈਏ, ਫਿਰ ਕੱਲ ਉੱਥੇ ਪਾਉਣੀ ਵੀ ਪੈਣੀ ਆ।
ਆ ਵੀ ਕਹਿੰਦਾ
ਨਹੀਂ, ਉਹ ਬੰਟੇ ਵਾਲਾ ਦੌਰ ਗਿਆ।
ਓਏ ਨੂਰੇ, ਫੜਾਈ ਮੈਨੂੰ ਕੋਈ ਬਟਾ ਬਟਾ।
ਆ ਗਮਲਾ ਮਾਰ ਚੱਕ ਕੇ ਆ, ਜਿਹੜੇ ਕੰਮ ਆਇਆ ਉਹ ਕਰ। ਮੈਨੂੰ ਤਾਂ ਇਹ ਤਾਂ ਨਾਲ ਮੈਂ ਸਾਰਾ ਕੱਟੂੰਗਾ ਹੀ ਬਣਾਉਂਦੇ।
ਓਏ ਹਾਂ, ਤੂੰ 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 ਦੱਸ ਕੇ ਬੁਲਾਇਆ ਕਰ ਹਨਾ।
ਕੱਟ ਕੇ ਹੁਣੀ ਨਵਾਂ ਬਣਾ ਲਾ।
ਉਹ ਨਹੀਂ, ਇੰਨੀ ਸਿੱਧੀ ਕਲਿੱਪ ਕੱਟ ਦੇ ਦੀ, ਉਹ ਕਿਹੜਾ ਟਾਈਮ ਲੱਗਦਾ। ਇਹ ਇਹ ਰਹਿਣ ਦੇ,
ਓਏ ਵਾਓ,
ਨੂਰੇ, ਫੜਾ ਦੇ ਦੋ ਚਾਰ ਵੱਟੇ, ਆਪਾਂ ਵੀ ਖਾ ਲਈਏ ਕੋਈ ਅਮਰੂਦ।
ਐਸੇ ਹੋ ਕੇ ਮਾੜਾ ਜਿਹਾ।
ਔਖਾ ਕੰਮ ਤੇਰਾ।
ਹਾਂ ਵੇ ਇੱਕ ਤੇ ਇੱਕ ਪਾਸੇ ਪਾਸੇ ਉਹ ਪਾਸੇ ਹੋ ਜਾ, ਮੈਂ ਤੇਰੀ ਮਾਰਨੀ ਉਹਦੇ ਤੇ ਵੱਜਣੀ।
ਆਹ ਫੜਾ ਦੇ, ਹਾਂ ਇੱਧਰ ਹੀ, ਉਹ ਇੱਧਰ ਹੀ ਫੜਾ ਮੈਨੂੰ।
ਕੀ ਕਹਿੰਦਾ?
ਕਹਿੰਦਾ ਤੇਰੇ ਮਾਰਨੀ, ਉਹਦੇ ਤੋਂ ਵੱਜਣੀ।
ਓਏ ਇਧਰੋਂ ਮਾਰੇਗਾ ਬੇਕੂਫਾ, ਇੱਧਰ ਆ ਕੇ ਮਾਰ
ਓਏ ਇੱਧਰ ਆ ਨੂਰੇ।
ਓਏ ਇੱਧਰੋਂ ਦੇਖਦੇ, ਇੱਧਰੋਂ ਦੇਖਦੇ ਨਹੀਂ, ਪਾਸੇ ਹੋ ਜਾਓ।
ਨਾ।
ਹਾਂ, ਧੋਰ ਨਹੀਂ ਹੁੰਦਾ ਤੁਹਾਡੇ ਤੋਂ, ਉਹੀ ਗੱਲਾਂ।
ਰੋਜਾ ਉਹ ਰੋਜਾ
ਓਏ ਉਹ ਵੀ ਪੱਕੇ ਹੀ ਆ।
ਓਏ ਹੋਏ,
ਲੈ
ਨੂਰੇ ਆ ਤੂੰ
ਕੋ ਸਾਹਿਬ,
ਯਾਰ ਕੱਚੇ ਲਾਏ ਆ।
ਉਹ ਚੱਕ ਵੇ, ਦੋ ਹੀ ਆਏ ਉਦਾਂ ਵੀ।
ਖਾਣੇ
ਵਾਹ,
ਓਏ ਉਹ ਕੱਚਾ ਖਾਣ ਵਾਲਾ ਤਾਂ ਨੂਰੇ, ਮੰਨ ਮੇਰੀ ਗੱਲ।
ਤੇ ਜੇ ਉਦਾਂ ਹੀ ਉੱਤੇ ਚੜਦੇ ਕਿੰਨਾ ਕੁ ਉੱਚਾ। ਓਏ ਭਰਾਵਾ, ਕੋਈ ਸਿਰ ਉਧਰ ਨਾ ਮਾਰਦੀ,
ਪਿੱਛੇ ਨੂੰ ਨਾ ਪਾਉ ਕਿਆ ਬਸ ਕਰ ਓਏ,
ਨੂਰੇ, ਆਪਾਂ ਲਾ ਲੈਣਾ ਵਾ, ਟੈਨਸ਼ਨ ਨਾ ਲੈ, ਠੀਕ ਆ, ਭਾਵੇਂ ਰਾਤ ਪੈ ਜਾ।
ਔਖਾ।
ਇਹ ਬੂਟਾ ਚਾਂਗ ਦੇਣਾ।
ਇੱਧਰ ਮਾਰਦੇ ਸਾਡੇ ਸਿਰ ਵਿੱਚ। ਉਹ ਭਰਾਵਾ ਥੋੜੇ ਛੋਟੇ ਲੈ ਲੈ, ਕੋਈ ਨਹੀਂ।
ਓਏ
ਦੇਖਿਆ, ਮਿਹਨਤ ਕਰਨ ਵਾਲੇ ਦਾ ਕਹਿੰਦੇ ਨੇ ਉਹਦਾ ਫਲ ਮਿਲ ਹੀ ਜਾਂਦਾ ਮਿਹਨਤ ਵਾਲੇ।
ਹਾਂ,
ਹੁਣ ਆਪਦੇ ਮਨ ਲਾ ਜੋ ਇੱਟਾਂ।
ਏਦਾਂ ਨੀ ਆ ਕਰਨਾ।
ਬੜੇ ਮਿੱਠੇ
ਨੂਰੇ ਦੇਖ ਹੋਰ ਆ, ਦੋ ਬਣ ਗਏ ਇੱਕ ਦੇ ਸਗੋਂ। ਓਏ
ਘਰੇ ਲੈ ਲੈ।
ਨੂਰ ਦੀਆਂ ਯਾਦਾਂ ਵਾ ਓਏ। ਨੂਰ ਨੇ ਕਿੰਨੇ ਸਾਲ ਦਿੱਤੇ ਇਸ ਸਕੂਲ ਨੂੰ? ਦੋ ਦੋ ਸਾਲ ਦਿੱਤੇ ਮੇਰੇ ਵੀਰ ਨੇ।
ਤੇ ਸਕੂਲ ਨੇ ਕੀ ਦਿੱਤਾ ਇਹਨੂੰ?
ਉਹ ਚਪੇੜਾ,
ਹੈਂ?
ਚਪੇੜਾ।
ਸਹੀ ਨਹੀਂ
ਫੇਰ ਫੇਲ ਹੋ ਗਿਆ। ਕਿਸੇ ਨੂੰ ਕੀ ਪਤਾ ਹਨਾ ਵੀ ਫੇਲ ਹੋਇਆ ਕਿ ਪਾਸ ਹੋਇਆ। ਸਰਟੀਫਿਕੇਟ ਦਿਖਾਏ ਤਾਂ ਮੰਨੇਗੇ।
ਉਹ ਹਮਾਰੇ ਘਰ ਪੇ ਸਾਲ ਹੋ ਗਏ ਹਨੀ ਤੇਰੇ ਮੇਰੇ ਪਿਆਰ ਨੂੰ, ਹੁਣ ਇੱਕ ਪਾਸਾ ਕਰਨਾ ਪੈਣਾ ਹੈ ਤੇਰੇ ਯਾਰ ਨੂੰ। ਨੂਰੇ ਕਿੱਦਾਂ ਲੱਗਿਆ ਲਾਈ ਨਾਲ ਹੀ ਮੂੰਹ ਲਮਕਾ ਲੈਂਦਾ।
ਐਡਾ ਤੂੰ
ਓਹੋ, ਮੈਂ ਰਿਕਾਰਡ ਕਰਨ ਬਾਰੇ ਸੋਚਦਾ, ਤੂੰ ਤੂੰ ਕਰਾਈ ਜਾਂਦਾ ਕੰਮ।
ਦੁਬਾਰਾ ਸੁਣਾ, ਕੋਈ ਹੋਰ ਸੁਣਾ ਚੱਜ ਦਾ ਕੋਈ। ਤੂੰ ਹੀ ਸੁਣਾ ਦੇ, ਤੇਰੇ ਸਕੂਲੇ ਆਇਆ, ਕੋਈ ਸਟੋਰੀ ਸੁਣਾ ਦੇ ਸਕੂਲ ਦੀ।
ਕੋਈ ਯਾਦਗਾਰੀ ਪਲ ਨੂਰ, ਯਾਦਗਾਰੀ
ਮੈਂ ਤਾਂ ਆਪ ਨਹੀਂ ਸਕੂਲੇ ਆਇਆ।
ਕਹਿੰਦਾ ਮੈਂ ਆਪ ਨੀ ਸਕੂਲੇ ਆਇਆ।
ਯਾਦਗਾਰੀ ਪਲ ਕੋਈ, ਜਾਂ ਤੁਸੀਂ ਸਕੂਲ ਛੱਡਣ ਵਾਲੀ ਰੋਏ ਹੋ?
ਕੀ ਪਤਾ
ਹੈਂ?
ਸਕੂਲੇ ਕਹਿੰਦਾ ਹੁਣ ਵੀ ਹੋਇਆ।
ਕਰੀਆਂ ਨੂੰ ਟੰਨ ਲਾ।
ਕੀ ਹੋਇਆ? ਉਹ ਨਹੀਂ ਹੋਇਆ।
ਜਾਂਦਾ
ਰਿਕਾਰਡਿੰਗ ਵੀ ਚੱਲਦੀ ਹੈ, ਬਾਅਦ ਚ ਕੱਟ ਹੀ ਦੇਣਾ ਵਾ ਆਪੇ। ਤੂੰ ਬੋਲੀ ਜਾ ਜੋ ਬੋਲਣਾ,
ਉਹ ਨਹੀਂ, ਫਿਰ ਮੈਨੂੰ ਯਾਰ ਏਦਾਂ ਫੀਲਿੰਗ ਨਹੀਂ ਨਾ ਆਉਂਦੀ ਹੈਗੀ।
ਤੂੰ ਬੋਲੀ ਜਾ ਜੋ ਬੋਲਣਾ।
ਮਾਈਕ ਦਿੰਨੇ ਤੇ ਆ ਕੇ।
ਯਾਰ ਹੁਣ ਮੈਂ ਇੱਧਰ ਕੀ ਬੋਲਾਂ ਦਾ
ਬੋਲੋ। ਉਹ ਬੰਦ ਕਰੀ ਜਾਂਦਾ, ਥਾਪੜਿਆ ਆ।
ਕਰਤਾ ਵਾ ਬੰਦ ਮੈਂ।
ਨਹੀਂ ਕੀਤਾ ਇਹ ਜਾਊ ਘਰ ਕੋਲ।
ਨਹੀਂ ਯਾਰ,
ਐਡਾ ਸੋਹਣਾ ਨਾਲ vlog ਚ ਚੈੱਕ ਕਰ ਲਿਆ ਤੈਨੂੰ।
ਇਹ ਲਵ ਲੋਕ ਚ ਗਿਆ ਕਾਕਾ।
ਨਹੀਂ, ਉਹਦੇ ਬਾਪੂ ਵੀ ਦੇਖ ਸਕਦਾ ਵਾ।
ਹਾਂ।
ਠੀਕ ਹੀ ਹੋਇਆ, ਦੇ ਸਕਦਾ ਤੇ ਕੋਈ ਗਲਤ ਗਿਆ।
ਹਾਂ,
ਇਹ ਤਾਂ ਉਹਨੇ ਵੀ ਗੱਲ ਕਹਿ ਹੀ ਦੇਣੀ ਜਦੋਂ ਉਹਨੂੰ ਪੁੱਛਿਆ।
ਨਹੀਂ ਕਦੋਂ ਕਹਦਾ
ਨਹੀਂ ਨਹੀਂ, ਐ ਨੂਰਾ ਬਹੁਤ ਵਧੀਆ ਬੰਦਾ ਯਾਰ। ਐ ਆਦਤਾਂ ਹੀ ਇਹਦੀਆਂ ਗੰਦੀਆਂ, ਆਦਤਾਂ ਹੀ ਇਹਦੀਆਂ ਗੰਦੀਆਂ।
ਕੱਟ ਗਿਆ ਕੀ ਐਵੇਂ ਲੱਗਾ।
ਦੰਦ ਬਹੁਤ ਯਾਰ। ਨੂਰੇ ਇੱਧਰ ਬਹਿ ਜਾ ਯਾਰ, ਇੱਧਰ ਅੱਗੇ ਤੋਂ।
ਉਹ ਚੱਲ ਚੱਲੀਏ ਗਾ, ਕੀ ਲੱਗਾ ਆ ਮੈਨੂੰ ਐਵੇਂ ਨਾਲ ਲੈ ਆਇਆ ਤੂੰ ਦੱਸ, ਤੈਨੂੰ ਪਤਾ ਵੀ ਮੈਂ ਖਾਣਾ
ਅਸੀਂ ਤਾਂ ਆਏ ਆ ਸਿਆਪਾ ਕਰਨ ਆਏ ਆ ਸਕੂਲ ਦਾ, ਜਿਹਨੇ ਆ ਐਡਾ ਲੰਬੂਤਰ ਜਿਹਾ ਸਾਡੇ ਘਰੇ ਛੱਡਤਾ ਵਿਹਲਾ।
ਸਕੂਲ ਚ ਪਹਿਲਾਂ ਤੁਸੀਂ ਛੱਡਿਆ ਸੀ ਜੋ ਆਏ ਕਦੀ ਲਾਮਾ ਲੈ ਕੇ ਤੁਹਾਡੇ ਘਰੇ।
ਕਿਉਂ ਨੀ ਲਾਏ ਇੰਨੀ ਵਾਰੀ ਤਾਂ ਉਹਨਾਂ ਨੂੰ ਕਹਿ ਕੇ ਵੀ ਇਹਨੂੰ ਕਰੋ ਇਹਦਾ ਕੋਹ ਕੋਈ ਛਿੱਤਰ ਪਰਾਣੀ ਜੋ ਮਰਜ਼ੀ ਲਾ ਲਓ, ਹੈਂ, ਹੋਰ ਕੀ ਕਹਿ ਦਈਏ।
ਇਹ ਤਾਂ ਜ਼ਿਆਦਾ ਝੂਠ ਬੋਲੀ ਜਾਂਦਾ ਤੂੰ।
ਜਾ ਸੱਦ ਕੇ ਲਿਆ ਪ੍ਰਿੰਸੀਪਲ ਨੂੰ, ਕਹਿ ਆਏ ਆ ਅੱਜ ਕਰ।
ਤੂੰ ਵੀ ਕੋ ਕਹਦੇ ਨਹੀਂ ਕਹਿੰਦਾ ਉਹ ਕਹਿੰਦਾ ਉਹਨੇ ਤੂੰ ਕਿੱਥੇ ਚੱਲਾਂ? ਇਹ ਡਰਾਈਵਰ ਰੱਖਿਆ ਈ।
ਨਹੀਂ ਹੈ ਨਾ ਮੁੰਡਾ ਸੋਹਣਾ ਸੋਹਣਾ ਕਰਦਾ ਸੰਸਾਰ। ਇਹ ਸਾਡੀ ਕੰਧੂ ਦਾ ਭੁਲੇਖਾ ਪਾਉਂਦਾ।
ਆਡੀ ਰੰਦੂ ਕੀ ਕਹਿੰਦਾ ਇਹ ਆਡੀ ਰੰਦੂ ਦਾ ਭੁਲੇਖਾ ਪਾਉਂਦਾ।
ਮਾਮਾ ਹਾਡੀ ਹਾਡੀ ਤੁਹਾਨੂੰ ਤਾਂ ਮੋਨਾ ਵਾ।
ਨੂਰੇ ਵੇ ਮੈਂ ਉਹ ਇਹ ਸਰਕਾਰ ਆ ਨਾ, ਮੂੰਹ ਤਾਂ ਹੋਈ ਆ ਨਾ, ਸ਼ਕਲ ਦਾ ਭੁਲੇਖਾ ਪਾਉਂਦਾ ਵਾ।
ਵਾਕਈ ਸਹੀ ਗੱਲ, ਇਧਰੋਂ ਤਾਂ ਲੱਗਦਾ ਹਾਡੀ ਤਾਂ, ਇਧਰੋਂ ਨਹੀਂ ਲੱਗਦਾ।
ਆਹ
ਜੋ ਜੋ ਸਿੱਧਾ ਮੂੰਹ ਕੀਤਾ ਉਦੋਂ ਨਹੀਂ ਲੱਗਾ।
ਨੂਰੇ ਤੇਰੀ ਬੇਇੱਜ਼ਤੀ ਪੰਗਾ
ਉਹ ਵੀ ਦੂਜੇ vlog 'ਚ ਹੀ।
ਦੱਸ ਦੇ ਕੋਈ ਜਵਾਬ ਦੇ, ਕੁਝ ਕਹਿ, ਆਪਦੇ ਵਿਚਾਰ ਰੱਖ। ਕੁਝ ਨਹੀਂ ਕਹਿਣਾ ਚਾਹੁੰਦਾ।
ਦੋਸਤ ਇੱਕ ਮਾਣ ਆ ਪੂਰਾ ਆਪਦੀ ਬੇਇੱਜ਼ਤੀ ਦੇ। ਹਾਂ ਵਾਹ ਬਈ, ਫਿਰ ਦਾ ਤੂੰ
ਯਾਰ ਕਿੱਥੇ ਤੇ ਘਰ ਮੁੰਡੇ ਕ੍ਰਿਕਟ ਖੇਡ ਰਹੇ ਆ, ਪਿੰਡ ਦਾ ਨਾਂ ਨਹੀਂ ਪਤਾ।
ਕਿੱਥੋਂ ਦਾ ਮੁੰਡੇ ਦਾ, ਪਿੰਡ ਦਾ? ਮੁੰਡੇ ਦਾ ਮੁੰਡਾ ਹੈਗਾ ਵਾ ਪਿੰਡ ਚ।
ਦੇਖੋ ਗੱਲਾਂ ਮੈਨੂੰ ਲੱਗਦਾ ਦੋਤਾ ਹੀ ਖੇਡਦੇ
ਓਏ ਇਹਨੂੰ ਦੇ ਦੂੰਗਾ ਨਾ ਇਹ ਸਾਨੂੰ ਡਰ ਮਾਰਿਆ। ਆਪਣੀ ਕੋਠੀ ਆਉਣ ਲੱਗੀ ਆ ਦੇਖ। ਇਹ ਆ ਬਾਤ ਸਾਰੀ ਸਾਰੀ ਵਿੱਕੀ ਮੁੰਡਾ ਵਾ ਇਹਦੀ ਕੋਠੀ। ਇਹ ਆ ਰਹੀ ਹੈ।
ਇਹ ਰਾਤ ਭਈਆ ਲੱਗਦਾ ਟਰਾਲਾ ਬਾਹਰ ਹੀ ਰੱਖ ਦਿੱਤਾ ਸੀ।
ਉਹਨਾਂ ਨੂੰ ਕਿਹਾ ਵਾ ਨਾ ਕਿੰਨਾ ਕੰਮ ਨਿਬੜ ਗਿਆ।
ਉਹ ਵੇਖ ਲਈ ਤਿਆਰੀ ਬੰਦ ਹੋ ਗਈ ਆ, ਟੈਂਟ ਬਣਿਆ ਹੋਇਆ।